ਓਏ ਅੰਤ ਬਦਮਾਸ਼ੀ ਦਾ ਏ ਮਾੜਾ ਮਿੱਤਰੋ, ਹੁੰਦਾ ਅੰਤ ਬਦਮਾਸ਼ੀ ਦਾ ਏ ਮਾੜਾ ਮਿੱਤਰੋ, ਏ ਦੇਖਿਆ ਏ ਅੱਖਾਂ ਨਾਲ ਸਾਰਾ ਮਿੱਤਰੋ। ਵੱਡੇ ਵੱਡੇ ਥੰਮ ਚੂਰੋ ਚੂਰ ਹੋ ਗਏ, ਵੱਡੇ ਵੱਡੇ ਥੰਮ ਚੂਰੋ ਚੂਰ ਹੋ ਗਏ, ਆਪਣਿਆਂ ਕੋਲੋਂ ਸਭ ਦੂਰ ਹੋ ਗਏ, ਓਏ ਆਪਣਿਆਂ ਕੋਲੋਂ ਸਭ ਦੂਰ ਹੋ ਗਏ। ਮਾਣ ਨੀ ਕਰੀਦਾ ਪੈਸੇ ਤੇ ਜਵਾਨੀ ਦਾ, ਓਏ ਮਾਣ ਨੀ ਕਰੀਦਾ ਪੈਸੇ ਤੇ ਜਵਾਨੀ ਦਾ, ਵੈਲ ਮਰਵਾਉਂਦਾ ਚਿੱਟੇ ਤੇ ਜਨਾਨੀ ਦਾ, ਓਏ ਵੈਲ ਮਰਵਾਉਂਦਾ ਚਿੱਟੇ ਤੇ ਜਨਾਨੀ ਦਾ। ਰੁਕਦਾ ਏ ਕਿਹੜਾ ਕਿਸੇ ਦਿਆਂ ਰੋਕਿਆਂ, ਓਏ ਰੁਕਦਾ ਏ ਕਿਹੜਾ ਕਿਸੇ ਦਿਆਂ ਰੋਕਿਆਂ, ਆਸ਼ਿਕੀ ਤੇ ਚਿੱਟਾ ਛਡਵਾਉਣੇ ਔਖਿਆ, ਓਏ ਆਸ਼ਿਕੀ ਤੇ ਚਿੱਟਾ ਛਡਵਾਉਣੇ ਔਖਿਆ। ਫੀਲਿੰਗ ਨਜਾਇਜ਼ ਲੈ ਬਹਿੰਦੀ ਬੰਦੇ ਨੂੰ, ਓਏ ਫੀਲਿੰਗ ਨਜਾਇਜ਼ ਲੈ ਬਹਿੰਦੀ ਬੰਦੇ ਨੂੰ, ਲੰਡੂਆਂ ਦੀ ਫੂਕ ਮਹਿੰਗੀ ਪੈਂਦੀ ਬੰਦੇ ਨੂੰ, ਓਏ ਲੰਡੂਆਂ ਦੀ ਫੂਕ ਮਹਿੰਗੀ ਪੈਂਦੀ ਬੰਦੇ ਨੂੰ। ਹੁੰਦਾ ਹੌਸਲਾ ਭਾਈਆਂ ਦਾ ਜਿਵੇਂ ਕੰਧ ਚੀਨ ਦੀ, ਹੁੰਦਾ ਹੌਸਲਾ ਭਾਈਆਂ ਦਾ ਜਿਵੇਂ ਕੰਧ ਚੀਨ ਦੀ, ਭੀੜ ਕਰ ਲੋ ਇਕੱਠੀ ਲੱਖ ਦਾਰੂ ਪੀਣ ਲਈ, ਭੀੜ ਕਰ ਲੋ ਇਕੱਠੀ ਲੱਖ ਦਾਰੂ ਪੀਣ ਲਈ। ਪਰ ਔਖੇ ਵੇਲੇ ਨਾਲ ਵਿਰਲਾ ਹੀ ਖੜਦਾ, ਔਖੇ ਵੇਲੇ ਨਾਲ ਵਿਰਲਾ ਹੀ ਖੜਦਾ, ਬਸ ਬੋਲ ਦੇ ਦਵਿੰਦਰਾ ਤੂੰ ਚੁੱਪ ਕਰ ਜਾ, ਇੱਥੇ ਹੀ ਬੋਲ ਦੇ ਦਵਿੰਦਰਾ ਤੂੰ ਚੁੱਪ ਕਰ ਜਾ। ਬਹੁਤੇ ਭੇਦ ਨਾ ਤੂੰ ਖੋਲ, ਕਲ ਯੁੱਗ ਚੱਲਦਾ, ਐਵੇਂ ਭੇਦ ਨਾ ਤੂੰ ਖੋਲ, ਕਲ ਯੁੱਗ ਚੱਲਦਾ। ਓਏ ਸੱਚ ਕਿੱਥੋਂ ਸੁਣੇ ਯੂਥ ਅੱਜ ਕੱਲ ਦਾ।